ਹਾਂ, ਇਹ ਕੱਲ ਦੀ ਬੋਲ ਰਹੀ ਹੈ।
ਕੀ ਜਾਣਾ ਸਮਝਾ, ਘੂਰ ਘੂਰ ਕੇ ਦੇਖ ਰਿਹਾ ਹੈ। ਤੂੰ ਕੌਣ ਹੈ? तीसरा मोहल्ले में से आया।
ਇਹ ਮੇਰਾ ਭਤੀਜੇ ਨੇ, ਮੇਰੇ ਭਤੀਜੇ ਨੇ।
भतीजे अंकल जी, आपको घूर घूर के देख रहा मेरे को।
ਨਹੀਂ, ਤੂੰ ਬਾਹਰ ਨਿਕਲੀ ਹੋਈ ਹੈ, ਤੂੰ ਡੀਸੀ ਲੱਗੀ ਹੈ ਮੇਰੇ ਤੇ।
मैं आई हैं?
ਭਤੀਜੇ ਨੇ ਮੇਰੇ।
कर लो फिर।
ਭੈਣ ਤੂੰ ਆ ਰਹੀ ਹੈ, ਤੂੰ ਤਾਂ ਆ ਰਹੀ ਹੈ ਚੜ ਕੇ।
ਨਹੀਂ, ਤੂੰ ਉੱਪਰ ਇੱਥੇ ਆਈ ਹੈ, ਤੂੰ ਉੱਥੇ ਜਾਈ ਮੇਰੀ ਮੰਮੀ ਨੂੰ।
आ बिट्टू कर लो।
ਗਲਤ ਹੋ ਜੂ, ਹੱਥ ਨਾ ਚੱਕ ਲਈ।
तूने मेरे मुंडे के मारा।
ਹੱਥ ਨਾ ਚੱਕ ਲਈ, ਤੂੰ ਅੰਦਰ ਚੱਲ।
गंडू कहीं का यहाँ से गुंडा इकट्ठे कर रखे हैं।
ਹਰੇਕ ਨਹੀਂ, ਇਹ ਕੋਈ ਗੱਲ ਬਣਦੀ ਹੈ? ਤੁਸੀਂ ਦੱਸੋ।
आ तू आ बना मूवी, बना मूवी, बना मूवी।
ਬਣਾ।
ਬਣੇਗੀ ਮੂਵੀ, ਏਦਾਂ ਹੀ ਬਣੇਗੀ ਹੁਣ, ਦੇਖ ਤੂੰ। ਹਾਂ, ਕੱਢ ਗਾਲਾਂ ਕੱਢ, ਹੋਰ ਗਾਲਾਂ ਕੱਢ ਤੂੰ।
चल है, तुम जुलूस देखने आते हैं?
ਆ ਦੇਖ, ਕੱਢ ਗਾਲਾਂ।
ਨਹੀਂ, ਕੋਈ ਨਹੀਂ।
हैं? रिश्तेदारी है तेरी?
ਵੀਡੀਓ ਬਣ ਰਹੀ ਹੈ।
हैं?
ਨਹੀਂ, ਕੋਈ ਨਹੀਂ। ਓਏ ਓਏ, ਇਹ ਤੇਰੀ, ਓਏ।
ਹੁਣ ਤੱਕ ਲਿਹਾਜ਼ ਕਰਦਾ ਰਿਹਾ ਤੂੰ, ਤੇਰੀ ਮੈਂ ਕਰਾਂ, ਹੁਣ ਤੱਕ ਤੇਰੀ ਲਿਹਾਜ਼ ਕਰਦਾ ਰਿਹਾ ਮੈਂ। ਤੂੰ ਕਰ ਰਿਹਾ ਗਾਲ ਕਾਹਤੋਂ ਕੱਢੀ ਆ ਮੈਨੂੰ ਲਾਉਂਦਾ ਲਾਉਂਦਾ ਕਿ
Ranjit Singh, D S P city two Patiala.
Deputy ਸਾਹਿਬ, ਕੀ ਮਾਮਲਾ ਜਿਹੜਾ ਧਰਨਾ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ ਕੁਝ ਲੋਕਾਂ ਦੇ ਵੱਲੋਂ, ਸਰ ਪੂਰਾ ਮਾਮਲਾ ਕੀ ਹੈ ਸਰ?
ਇਹ ਪੂਰਾ ਮਾਮਲਾ ਇਹ ਹੈ ਜੀ, ਇਹ ਮਾਮਲਾ ਸਟਾਰਟ ਹੁੰਦਾ ਚੌਦਾਂ ਤਰੀਕ ਤੋਂ। ਚੌਦਾਂ ਤਿੰਨ ਨੂੰ ਇੱਕ ਲੜਾਈ ਹੁੰਦੀ ਹੈ। ਇਹ ਮੁਹੱਲਾ ਹੈਗਾ ਤਫੱਜਲਪੁਰਾ, ਉੱਥੇ ਆਂਢੀ ਗੁਆਂਢੀ ਨੇ, ਇਹਨਾਂ ਦੀ ਕੋਈ ਪੁਰਾਣੀ ਵੀ ਖੁੰਦਸ ਚੱਲਦੀ ਹੈ ਛੋਟੀ ਛੋਟੀਆਂ ਗੱਲਾਂ ਤੋਂ ਲੈ ਕੇ। ਉਹ ਗਲੀ ਥੋੜ੍ਹੀ ਛੋਟੀ ਆ ਵੀ ਇਹਨੇ ਮੋਟਰਸਾਈਕਲ ਖੜ੍ਹਾ ਕਰਤਾ ਜੀ, ਸਾਡੀ ਗੱਡੀ ਨਹੀਂ ਮੁੜਦੀ ਜੀ, ਸਾਡਾ ਐਂ ਨਹੀਂ ਮੁੜਦਾ, ਛੋਟੀ ਛੋਟੀਆਂ ਗੱਲਾਂ ਤੋਂ ਲੈ ਕੇ ਇਹਨਾਂ ਦੀ ਆਪਸ 'ਚ ਰੰਜਿਸ਼ ਵਧੀ ਹੋਈ ਹੈ। ਚੌਦਾਂ ਤਰੀਕ ਨੂੰ ਉੱਥੇ ਇੱਕ ਸਾਡੇ ਰਿਟਾਇਰਡ DSP ਰਹਿੰਦੇ ਨੇ ਦਰਸ਼ਨ ਸਿੰਘ, ਉਹਨਾਂ ਦੇ ਤੇ ਘਰ ਦੇ ਉਹਦੇ ਸਾਹਮਣੇ ਇੱਕ lady ਰਹਿੰਦੀ ਹੈ ਲਤਾ। ਇਹਨਾਂ ਦਾ ਆਪਸ 'ਚ ਕੋਈ ਲੜਾਈ ਝਗੜਾ ਛੋਟੀਆਂ ਛੋਟੀਆਂ ਗੱਲਾਂ ਤੋਂ ਲੈ ਕੇ ਪਹਿਲਾਂ ਵੀ ਹੋਇਆ, ਉਸ ਦਿਨ ਵੀ ਹੋਇਆ। ਉਸ ਦਿਨ ਹੋਇਆ ਤੇ ਚੌਦਾਂ ਤਰੀਕ ਨੂੰ ਝਗੜਾ ਹੋਇਆ। ਫਿਰ ਅਸੀਂ ਵੈਰੀਫਾਈ ਕਰਕੇ ਪੂਰੀ ਪੜਤਾਲ ਕਰਕੇ ਉਹਨਾਂ ਦੇ ਬੰਦੇ ਚਾਰ ਦਾਖਲ ਹੋਏ। ਜਦੋਂ ਲੜਾਈ ਹੋਈ ਬੰਦੇ ਦਾਖਲ ਹੋਏ ਤੇ ਤਿੰਨ ਬੰਦੇ ਦਾਖਲ ਹੋਏ, ਬਲਜੀਤ ਸਿੰਘ, ਹਰਲਵਲੀਨ ਕੌਰ ਤੇ ਸੁਨੀਲ ਕੁਮਾਰ। ਇਹਨਾਂ ਦੇ ਜਦੋਂ ਬਿਆਨ ਲਿਖ ਕੇ ਬਿਆਨ ਲਿਖ ਕੇ ਫਿਰ ਅਸੀਂ ਸਾਡੇ ਏਐਸਆਈ ਸਾਹਿਬ ਨੇ ਪੂਰੀ ਪੜਤਾਲ ਕਰਕੇ ਮੌਕੇ 'ਤੇ ਜਾ ਕੇ ਸਾਰੀ ਗੱਲ ਵੈਰੀਫਾਈ ਕਰਕੇ ਉਹ ਚਾਰ ਸੌ ਬਵੰਜਾ ਦਾ under section F I R number ਇਕੱਤੀ ਤੀਹ, ਐਫ ਆਈ ਆਰ ਨੰਬਰ ਤੀਹ ਦਿੱਤੀ ਪੰਦਰਾਂ ਤਰੀਕ ਨੂੰ, ਪੰਦਰਾਂ ਤਿੰਨ ਵੀਹ ਸੌ ਚੌਵੀ ਨੂੰ, ਅੰਡਰ ਸੈਕਸ਼ਨ ਚਾਰ ਸੌ ਬਵੰਜਾ। ਅਸੀਂ ਉਹ ਜਦੋਂ ਐਫ ਆਈ ਆਰ ਦਰਜ ਕੀਤੀ, ਬਸ ਉਸ ਉਸ ਤੋਂ ਬਾਅਦ ਗੱਲ ਦੋ ਦਿਨ ਸ਼ਾਂਤ ਰਹੀ। ਅਤੇ ਉਹ ਜਿਹੜੇ ਡੇ ਰੰਜਿਸ਼ ਰੱਖਦੀ ਆ, ਉਹ ਕਹਿੰਦੇ ਜਿਵੇਂ ਉਹਨਾਂ ਦੇ ਕਹਿਣ ਮੁਤਾਬਕ ਵੀ ਉਹ DSP ਸਾਹਿਬ ਨਾਲ ਰੰਜਿਸ਼ ਰੱਖਦੀ ਹੈ। DSP ਸਾਹਿਬ ਜਿਹੜੇ ਰਿਟਾਇਰ ਨੇ, ਉਹ ਬਜ਼ੁਰਗ ਨੇ, ਉਹ ਉਸ ਦੇ ਬਿਆਸ ਜਾਂਦੇ ਨੇ, ਉਹ ਸ਼ੁੱਕਰਵਾਰ ਨੂੰ ਬਿਆਸ ਚਲੇ ਗਏ। ਉਹ ਜਦੋਂ ਐਤਵਾਰ ਨੂੰ ਆਏ, ਪਰ ਜਿਵੇਂ ਕੋਈ ਬੰਦਾ ਵੇਟ ਹੀ ਕਰਦਾ ਹੁੰਦਾ ਲੜਾਈ ਦੀ, ਉਸ ਤੋਂ ਬਾਅਦ ਇਹਨਾਂ ਦੀ ਫਿਰ ਲੜਾਈ ਹੋਈ ਅਤੇ ਉਹ ਸਾਡੇ ਕੋਲ ਜਿਹੜੀ ਕਲਿੱਪ ਉਹਨਾਂ ਨੇ ਪੇਸ਼ ਕੀਤੀ ਹੈ, ਉਹਦੇ 'ਚ ਦਿਖ ਰਿਹਾ ਵੀ ਇੱਕ ਜਿਹੜੀ ਆ lady ਆ, lady ਨੇ DSP ਦੇ ਗਲੇ ਨੂੰ ਹੱਥ ਪਾਇਆ ਹੋਇਆ ਅਤੇ ਗਲੇ ਤੋਂ ਹੱਥ ਪਾ ਕੇ ਉਹਨੂੰ ਖਿੱਚਦੀ ਪਈ ਉਹਨਾਂ ਨੂੰ।
ਤੇ ਉਸ ਤੋਂ ਬਾਅਦ ਫਿਰ ਇਹਨਾਂ ਦੇ ਬ- ਬ- ਬੰਦੇ ਚਾਰ ਦਾਖਲ ਹੋ ਗਏ ਲਤਾ ਪਾਰਟੀ ਦੇ ਲਤਾ ਪਾਰਟੀ ਦੇ ਬੰਦੇ ਦਾਖਲ ਹੋ ਗਏ। ਤੇ ਜਦੋਂ ਸਾਡੇ ਥਾਣੇਦਾਰ ਸਾਹਿਬ ਬਿਆਨ ਲਿਖਣ ਗਏ, ਉਹਨਾਂ ਦੀ ਜਿਹੜੀ ਸੱਟਾਂ ਨੇ ਉਹ ਅੰਡਰ ਸੈਕਸ਼ਨ, ਮਤਲਬ ਵੀ ਉਹ ਬਿਲਕੁਲ ਬਲੰਟ ਨੇ, ਕੋਈ ਇਹੋ ਜਿਹਾ ਸੈਕਸ਼ਨ ਨਹੀਂ ਹੈ ਜਿਹੜਾ ਕੋਈ ਜਿਹਦੇ ਨਾਲ ਕੋਈ ਐਫ ਆਈ ਆਰ ਦਰਜ ਕਰਨ ਵਾਲੀ ਗੱਲ ਬਣਦੀ ਹੋਵੇ। ਉਹ ਤ- ਜਿਹੜਾ ਸੀਗਾ ਸਾਰੀਆਂ ਰਸਤਾਂ ਬਲੰਟ ਨੇ, ਉਹ 'ਚ ਤੇਈ ਦੀ ਅਸੀਂ ਰਪਟ ਲਿਖੀ ਹੈ ਤੇ ਉਹਦੀ ਪੜਤਾਲ ਕਰ ਰਹੇ ਹਾਂ, ਇਹ ਜਿਹੜੀ ਅ, ਅਸੀਂ ਅੰਡਰ ਆਬਜ਼ਰਵੇਸ਼ਨ ਰੱਖੀ ਹੋਈ ਹੈ ਪੜਤਾਲ ਕਰ। ਜੇ ਕੋਈ ਇਹੋ ਜਿਹੀ ਗੱਲ ਆਊਗੀ ਵੀ ਕੋਈ ਉੱਦਾਂ ਦੀ ਗੱਲ ਹੋਈ ਹੈ, ਅਸੀਂ ਕੋਈ ਇਹ ਵੀ ਨਹੀਂ ਕਹਿੰਦੇ ਵੀ ਅਸੀਂ ਕੋਈ ਐਫ ਆਈ ਆਰ ਨਹੀਂ ਦਰਜ ਕਰਨੀ। ਜੇ ਕੋਈ ਉਹੋ ਜਿਹੀ ਗੱਲ ਸਾਹਮਣੇ ਆਊਗੀ, ਪੱਕਾ ਦਰਜ ਕਰਾਂਗੇ, ਪਰ ਅਸੀਂ ਉਹ ਪੜਤਾਲ ਤੇ ਰੱਖੀ ਹੋਈ ਹੈ ਤੇ ਉਹ ਪੜਤਾਲ ਚੱਲ ਰਹੀ ਹੈ। ਤੇ ਇਹ ਮਤਲਬ ਵੀ ਜਾਂ ਪ੍ਰੈਸ਼ਰ ਟੈਕਟਿਕਸ ਲਾ ਲਓ, ਜੋ ਵੀ ਲਾ ਲਓ, ਕਰਕੇ ਇਹ ਚਾਹੁੰਦੇ ਆ ਵੀ ਪੁਲਿਸ ਅੰਡਰ ਪ੍ਰੈਸ਼ਰ ਆ ਕੇ ਕੋਈ ਐਫ ਆਈ ਆਰ ਦਰਜ ਕਰੇ। ਇੱਦਾਂ ਅਸੀਂ ਪ੍ਰੈਸ਼ਰ ਹੇਠ ਆ ਕੇ ਬਿਲਕੁਲ ਪ੍ਰੈ- ਨਹੀਂ ਐਫ ਆਈ ਆਰ ਦਰਜ ਹੋਣੀ। ਇਹ ਸਾਨੂੰ ਸੀਨੀਅਰ ਸਾਡੇ ਪੁਲਿਸ ਅਫਸਰਾਂ ਵੱਲੋਂ ਬਿਲਕੁਲ ਹਦਾਇਤ ਆ ਵੀ ਕੋਈ ਵੀ ਕੰਮ ਪ੍ਰੈਸ਼ਰ ਹੇਠ ਆ ਕੇ ਨਹੀਂ ਕਰਨਾ। Thank you.